ਇੱਕ ਹੋਰ ਬੇਨਤੀ, ਇਹਦਾ ਪ੍ਰਮਾਣ ਲਓ, ਤੁਹਾਨੂੰ ਖੁਸ਼ ਕਰਨ ਵਾਸਤੇ ਨਹੀਂ ਇਕੱਲਾ ਮੈਂ ਕਹਿ ਰਿਹਾ। ਜਦੋਂ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ, ਮਹੰਤ ਨਰੈਣ ਦਾਸ ਨੇ ਗੁੰਡੇ ਸੱਦੇ ਆਪਣੇ, ਜਿਹੜੇ ਸ਼ਾਂਤਮਈ ਮੋਰਚਾ ਕਰਕੇ ਲੈ ਕੇ ਆ ਰਹੇ ਸੀ ਨਾ ਸਿੱਖ, ਉਹਨਾਂ ਨੂੰ ਮਾਰਨ ਵਾਸਤੇ। ਤੇ ਅੰਗਰੇਜ਼ ਸਰਕਾਰ ਨੇ ਆਖਿਆ ਸੀ, ਜਿੰਨੇ ਮਰਜ਼ੀ ਸਿੱਖ ਮਾਰ ਦੇਈਂ, ਤੇਰੇ ਤੇ ਕੋਈ ਮੁਕੱਦਮਾ ਨਹੀਂ ਹੋਏਗਾ, ਪਰ ਕਿਸੇ ਦੀ ਸ਼ਨਾਖਤ ਨਹੀਂ ਹੋਣੀ ਚਾਹੀਦੀ, ਕਿਸੇ ਦੀ ਲਾਸ਼ ਪਛਾਣ ਨਾ ਹੋਵੇ ਬਸ। ਚਾਰ ਗੁੰਡੇ ਸੱਦੇ, ਆਵੇ ਬਾਲੇ ਅੱਗ ਦੇ ਬੜੇ ਵੱਡੇ ਵੱਡੇ, ਸਿੱਖਾਂ ਨੂੰ ਮਾਰ ਮਾਰ ਕੇ ਆਵਿਆਂ ਵਿੱਚ ਸੁੱਟਿਆ, ਸਾੜ ਦਿੱਤਾ ਵੀ ਪਛਾਣ ਨਾ ਆਵੇ। ਮਾਰ ਕੇ ਤਾਂ ਸੁੱਟਿਆ, ਜਿਉਂਦੇ ਕਈ ਸਾੜੇ। ਇੱਕ ਸਿੱਖ ਜ਼ਖਮੀ ਪਿਆ ਸੀ, ਸਹਿਕਦਾ ਸੀ, ਹਜੇ ਸਾਹ ਚੱਲਦੇ ਸੀ ਉਹਦੇ। ਉਹ ਜਿਹੜਾ ਗੁੰਡਾ ਸੀ ਨਾ ਨਰੈਣ ਦਾਸ ਦਾ, ਉਹਨੇ ਸਿੱਖ ਨੂੰ ਲੱਤ ਤੋਂ ਫੜਿਆ, ਜਿਉਂਦੇ ਨੂੰ ਪਤਾ ਹੈ ਵੀ ਜਿਉਂਦਾ ਹਜੇ ਇਹ। ਜਿਉਂਦੇ ਨੂੰ ਫੜਿਆ, ਧੂ ਕੇ ਲੈ ਕੇ ਚੱਲਿਆ ਆਵੇ ਦੇ ਵਿੱਚ ਸੁੱਟਣ ਵਾਸਤੇ। ਜਦੋਂ ਅੱਗ ਦੇ ਆਵੇ ਦੇ ਕੋਲ ਗਿਆ ਨਾ, ਤਾਂ ਸਿੱਖ ਇੱਕਦਮ ਹੋਸ਼ ਵਿੱਚ ਆ ਕੇ ਕਹਿੰਦਾ, ਇੱਕ ਮਿੰਟ ਰੁਕ ਜਾ, ਸਾੜੀ ਨਾ ਹਜੇ ਮੈਨੂੰ, ਰੁਕ ਜਾ। ਉਹ ਰੁਕ ਗਿਆ। ਜਦੋਂ ਰੁਕ ਗਿਆ ਤਾਂ ਸਿੱਖ ਨੇ ਆਪਣੇ ਸੱਜੇ ਖੱਬੇ ਦੇ ਹੱਥ ਮਾਰਨੇ ਸ਼ੁਰੂ ਕਰ ਦਿੱਤੇ ਜੇਬਾਂ ਦੇ ਵਿੱਚ। ਉਹ ਬੰਦਾ ਡਰ ਗਿਆ ਵੀ ਸ਼ਾਇਦ ਕੋਈ ਕਿਰਪਾਨ, ਕੋਈ ਰਿਵਾਲਵਰ, ਕੋਈ ਪਿਸਤੌਲ ਕੱਢ ਕੇ ਮੇਰੇ ਗੋਲੀ ਨਾ ਮਾਰੇ ਹੁਣ ਇਹ, ਸ਼ਾਇਦ ਆਪਣਾ ਹਥਿਆਰ ਲੱਭ ਰਿਹਾ ਹੈ। ਉਹਨੇ ਫੇਰ ਲੱਤ ਤੋਂ ਫੜ ਲਿਆ, ਕਹਿੰਦਾ ਰੁਕ ਜਾ, ਮੈਂ ਤੈਨੂੰ ਮਾਰਨ ਨਹੀਂ ਲੱਗਾ। ਫੇਰ ਤੂੰ ਰੋਕਿਆ ਕਾਹਤੋਂ ਐ ਮੈਨੂੰ? ਕਹਿੰਦੇ ਰੋਕਿਆ ਮੈਂ ਤਾਂ ਐ, ਮੈਨੂੰ ਪਤਾ ਤੈਂ ਮਾਰ ਤਾਂ ਮੈਨੂੰ ਦੇਣਾ ਹੀ ਐ, ਹੁਣ ਅੱਗ ਵਿੱਚ ਤਾਂ ਮੈਨੂੰ ਸਿੱਟ ਹੀ ਦੇਣਾ ਹੈ, ਮੈਂ ਤਾਂ ਰੋਕਿਆ। ਮੈਂ ਘਰੋਂ ਤੁਰਨ ਲੱਗੇ ਨੇ ਢਾਈ ਸੌ ਰੁਪਈਆ ਜੇਬ ਦੇ ਵਿੱਚ ਪਾਇਆ ਸੀ। ਮੈਂ ਤੈਨੂੰ ਇਹ ਕਹਿਣਾ ਚਾਹੁੰਦਾ, ਮੈਨੂੰ ਤਾਂ ਮਾਰ ਹੀ ਦੇਣਾ, ਮੇਰਾ ਢਾਈ ਸੌ ਕੱਢ ਕੇ ਆਪਦੇ ਕੋਲ ਰੱਖ ਲੈ, ਤੇਰੇ ਬੱਚਿਆਂ ਦੇ ਕੰਮ ਆ ਜਾਏਗਾ। ਆਖੋ ਸਤਨਾਮ ਪਤਾ ਮੈਨੂੰ ਤਾਂ ਮੈਨੂੰ ਮਾਰ ਦੇਣਾ ਤੇ ਛੱਡਣਾ ਨਹੀਂ, ਪਰ ਮੈਂ ਤਾਂ ਤੈਨੂੰ ਰੋਕ ਰਿਹਾ ਵੀ ਮੇਰੀ ਜੇਬ ਚੋਂ ਮਾਇਆ ਕੱਢ ਲੈ, ਆਪਦੇ ਕੋਲ ਰੱਖ ਲੈ।
ਸ੍ਰੀ ਵਾਹਿਗੁਰੂ।
ਇਹ ਖੰਡੇ ਬਾਟੇ ਦੇ ਅੰਮ੍ਰਿਤ ਦੀ ਤਸੀਰ ਹੈ, ਇਹ ਸੁਭਾਅ ਹੈ। ਜਿੱਦਾਂ ਪਾਣੀ ਆਪਣਾ ਸੁਭਾਅ ਨਹੀਂ ਛੱਡਦਾ, ਚਾਹੇ ਮੱਚਦਾ ਮੱਚਦਾ ਅੱਗ ਤੇ ਪਾ ਦਿਓ ਤਾਂ ਵੀ ਉਹਨੂੰ ਬੁਝਾ ਦਿੰਦਾ ਹੈ। ਖੰਡੇ ਬਾਟੇ ਦੇ ਛਕੇ ਛਕੇ ਹੋਏ ਵਾਲਾ, ਅੰਮ੍ਰਿਤ ਛਕੇ ਵਾਲਾ ਸਿੱਖ ਜਿਹੜਾ ਹੈ, ਉਹ ਵੀ ਆਪਣਾ ਸੁਭਾਅ ਨਹੀਂ ਕਦੇ ਛੱਡੇਗਾ। ਲੱਖ ਕੋਈ ਮਾੜਾ ਕਰ ਲਵੇ, ਅਖੀਰ ਨੂੰ ਇਹੀ ਕਹੇਗਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਚੜ੍ਹਦੀ ਸਰਬੱਤ ਦਾ ਭਲਾ।